ਅੰਮ੍ਰਿਤਸਰ ਦੇ ਹਾਤੀ ਦੇ ਥਾਣਾ ਲੋਪੋਕੇ ਦੇ ਅਧੀਨ ਆਉਂਦਾ ਪਿੰਡ ਸ਼ਹੂਰਾ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ ਜਾਣਕਾਰ ਦੇ ਅਨੁਸਾਰ ਮੇਜਰ ਸਿੰਘ ਦੇ ਪਰਿਵਾਰ ਦੇ ਵੱਲੋਂ ਕਾੜ ਦੇ ਵਿੱਚ ਅਖੰਡ ਪਾਠ ਸੈਵਾ ਰੱਖਵਾਇਆ ਗਿਆ ਸੀ ਤਾਂ ਅੱਜ ਸਵੇਰੇ ਲਗਭਗ 3 ਵਜੇ ਉਨ੍ਹਾਂ ਦੇ ਕਾੜ ਦੇ ਵਿੱਚੋਂ ਕੰਮ ਕਰਦਾ ਇੱਕ ਪਰਵਾਸੀ ਮਜ਼ਦੂਰ ਅਚਾਨਕ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪਾਠ ਕਰ ਰਿਹਾ ਗ੍ਰੰਥੀ ਸਿੰਘ ਵੱਲ ਜੋਤੀ ਸੁੱਟ ਕੇ ਬੇਅਦਬੀ ਕਰ ਗਿਆ ਘਟਨਾ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਸ ਮਾਮਲੇ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਦੋਸ਼ੀ ਮਜ਼ਦੂਰ ਨੂੰ ਘਰੋਂ ਭਜਾ ਦਿੱਤਾ ਗਿਆ ਪਰ ਗ੍ਰੰਥੀ ਸਿੰਘ ਦੇ ਵੱਲੋਂ ਇਹ ਸਾਰੀ ਜਾਣਕਾਰੀ ਸ਼੍ਰੀ ਗੁਰਬਿੰਦ ਸਾਹਿਬ ਜੀ ਦੀ ਸਤਕਾਰ ਕਮੇਟੀ ਦੇ ਪ੍ਰਧਾਨ ਤਰਲੋਚਨ ਸਿੰਘ ਸੋ흘 ਅਤੇ ਬਾਬਾ ਸਤਨਾਮ ਸਿੰਘ ਤੱਕ ਪਹੁੰਚਾਈ ਗਈ ਹੈ ਤਾਂ ਦੋਮੇ ਆਗੂ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਮਜ਼ਦੂਰ ਨੂੰ ਕਾਬੂ ਕਰ ਲਿਆ। ਅਤੇ ਹੀ ਸ਼੍ਰਮਣੀ ਕਮੇਟੀ ਮੈਂਬਰ ਸੁਰਜੀਤ ਨੇ ਇਸ ਘਟਨਾ ਨੂੰ ਬਹੁਤ ਦੁਖਦਾਈ ਅਤੇ ਸ਼ਰਮਨਾਕ ਘਰਾਰ ਦਿੱਤਾ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ kiya ਉਹ ਤੁਹਾਨੂੰ ਵੀ ਸੁਣਾਉਣੇ ਆ ਰਵਾਈ ਗੁਰਜੀਤ ਕਾ ਖਾਲਸਾ ਰਵਾਈ ਗੁਰਜੀਤ ਕੀ ਫਤਿਹ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਪਿੰਡ ਸ਼ੂਰੇ ਜਿਲ੍ਹਾ ਅਮਰਸਰ ਦੇ ਵਿੱਚ ਵਾਪਰੀ ਆ ਤੜਕਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਉਹ ਜਿਹੜਾ ਪ੍ਰਦੇਸੀ ਬੰਦਾ ਜਿਹੜਾ ਇੱਕ ਧੀਮੀਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੰਡਪਾਤ ਸਭ ਚੱਲਦਾ ਸੀ ਉਹਨੇ ਤੜਕੇ ਸਵਾ 3 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਆ ਉਹ ਲਾ ਕੇ ਗੁਰੂ ਸਾਹਿਬ ਵੱਲੋਂ ਸੁੱਟੀਆਂ ਤੇ ਉਹਦੇ 'ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਤਸ਼ਾਹਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਦੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ ਇਹਨਾਂ ਕਾਲ ਦਾ ਬੜਾ ਦੁੱਖ ਆ ਤੇ ਜਦੋਂ ਇਹਨਾਂ ਨੂੰ ਗਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਵਾਸ਼ੇ ਕਿ ਇਹਨਾਂ ਨੇ ਜਿਹੜਾ ਵਾ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਦੋਂ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ ਗਨਾਹਗਾਰ ਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਵਾ ਉਹਨਾਂ ਨੇ ਸਾਨੂੰ ਇੱਕਦਲ ਦਾ ਵਿਸ਼ਵਾਸ ਦਿਵਾਇਆ ਬਿਆਨ ਲਿਖਣ ਦਾ ਇਹਨਾਂ ਦੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖਿਆ ਤੇ ਸਿੱਖਾਂ ਦੇ ਵਿੱਚ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬ ਜੇ ਜੇਕਰ ਅਹੀਂ ਨਿਗਰਾਨੀ ਨਹੀਂ ਰੱਖ ਸਕਦੇ ਤਾਂ ਦੱਸੋ ਕਿਹੜੇ ਖੂਜ ਪੈਣਾ ਘੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਹੀਂ ਨਹੀਂ ਰੱਖ ਸਕਦੇ ਫਿਰ ਇਹਨਾਂ ਦੀਆਂ ਸ਼ਿਫਾਰਿਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੁਜੇ ਤਜੇ ਦੇ ਸਹੁਰੇ ਆਪ ਦੇ ਤੜਕੇ ਤੁਰਕੇ ਲਾਗੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇਹ ਕਿਤਰਾ ਦੇ ਸੇਖ ਹੋਏ ਬੇੜਾਦਰਕ ਅੱਗੇ ਹੋ ਗਿਆ ਤੇ ਮੈਂ ਇਹ ਬੇਨਤੀ ਕਰਦਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਨ ਸਤਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ ਕਿਉਂਕਿ ਫੇਰ ਹੀ ਇਹ ਰੁਕਣਾ ਵਾ ਨਹੀਂ ਤੇ ਪਰਦੇਸੀਆਂ ਦਾ ਮੁੜ ਕੇ ਨਾਲ ਆਉਂਦੇ ਆ ਉਹਨ ਕਿਹਦੇ ਨਾਲ ਰੱਖਿਆ ਸੀ ਕਿਹਦੇ ਹਿਸਾਬ ਨਾਲ ਉਹ ਨੂੰ ਉਹ ਕਿਹੜੀ ਗੱਲ ਤੋਂ ਦਗੀ ਸੀ ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਟਨਾ ਵਾਪਰੀ ਆ ਜੀ ਇਹਦਾ ਆਪਣਾ ਕਿਹੜਾ ਪਿੰਡ ਹੈ ਹਾਂ ਜੀ ਘਟਨਾ ਇਹ ਵਾਪਰੀ ਸਾਡਾ ਨਗਰ ਸ਼ਹੂਰਾ ਤੇ ਸ਼ੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰ ਸਿੰਘਾ ਉਹਨਾਂ ਦਾ ਪਰਿਵਾਰ ਹੈ ਪੁਰਾਣਾ ਦਾ ਡੇਰਾ ਬਹਿਕਾਂ ਤੇ ਵਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਆ ਅਮਰਤ ਵੇਲਾ ਹੋਇਆ ਹੈ ਜਿਹੜਾ ਸਿੰਘ ਡਿਊਟੀ ਬੈਠਾ ਹੈ ਸਵਾਤ 11 ਵਜੇ ਇਹਨਾਂ ਦੇ ਘਰ ਵਿੱਚ ਰੱਖੇ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧੰਗ ਗੁਰੂ ਗ੍ਰੰਥ ਸਾਹਿਬਾ ਮਹਾਰਾਜ ਦੇ ਵੱਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜਨ ਵਾਲੇ ਸਿੰਘ ਤੇ ਲੱਗਾ ਉਹਦੇ ਵਜ੍ਹਾ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜੇ ਦੇ ਪੀੜੇ ਨੂੰ ਵੱਜ ਕੇ ਪੀੜੇ ਦੇ ਥੱਲੇ ਗਿਆ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸਿੰਘ ਨੇ 4:30 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਨੂੰ ਕਹਿੰਦੇ ਆ ਵੀਰ ਜਿਹੜਾ ਦਾ ਛੋਟਾ ਨਾ ਉਨੇ ਜੋੜਾਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਵਿੱਚ ਥੱਲਿਓਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉੱਠ ਕੇ ਉਹ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ ਵੱਡੀ ਮਾੜੀ ਘਟਨਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿਤਰਾ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ 6:30 ਵਜੇ ਲਾਇਆ ਤੇ 6:30 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਆ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ ਇਕੱਤਰ ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਲਾਂ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ-ਬੋਲ ਵੀ ਕੀਤਾ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ ਤੁਸੀਂ ਕਿੱਥੇ ਸੀ ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਵੀ ਜਿਨੇ ਇਹ ਘਟਨਾ ਕੀਤੀ ਆ ਜਿਨੇ ਮਹਾਰਾਜ ਸਾਹਿਬ ਵਾਲੇ ਜੋੜਾ ਮਾਰਿਆ ਉਹ ਕੌਣ ਸੀ ਉਹ ਭਈਆ ਸੀ ਉਹਦਾ ਨਾਮ ਰਾਜੂ ਆ ਤੇ ਮੈਂ ਕਿਹਾ ਤੁਸੀਂ ਸਾਨੂੰ ਭਯਾ ਦਿਓ ਕਹਿੰਦੇ ਅਸੀਂ ਭਈਆ ਭੁਲਾ ਦਿੰਦਾ ਭੁਲਾ ਦਿੰਦਾ ਕਹਿਣ ਤੋਂ ਬਾਅਦ ਮੁੱਖ ਦੋਸ਼ੀਆਂ ਸਾਰੇ ਕਿ ਜਿਨ੍ਹਾਂ ਨੇ ਭੈਗੇ ਨੂੰ ਭਜਾ ਕੇ ਲਗਾ ਦਿੱਤਾ ਉਹ ਤੋਂ ਬਾਅਦ ਅਸੀਂ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਵੀਰ ਤਲੋਚਨ ਸਿੰਘ ਜੀ ਬਨਾਲ ਨੇ ਕਲ ਕਲਦੀਪ ਸਿੰਘ ਮੋਦਿਆਂ ਦੇ ਸਰਪੰਚ ਉਹ ਵੀ ਸਤਕਾਰ ਕਮੇਟੀ 'ਚ ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੀ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਲੋਚਨ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤਨ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾ ਤੇ ਅਖੰਡ ਪਾਠੀ ਸਿੰਘਾਂ ਨੇ ਉਹਨਾਂ ਦੀ ਪੇਟਾ ਪ੍ਰਵਾਨ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਪੇਟ ਕੀਤਾ ਸੀ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਦਲ ਪਾਣੀ ਛੱਕਿਆ ਸਾਰਾ ਕੰਮ ਉਤਰਾ ਦੀ ਉਤਰਾ ਰਹਿ ਗਿਆ ਤਕਰੀਬਨ 10 ਵਜੇ ਅਖੰਡ ਪਾਠ ਦਾ ਭੋਗ ਸ਼ੁਰੂ ਹੋਣਾ ਸੀ 11:30 ਕਥਾ ਕਰਕੇ ਸਮਾਪਤੀ ਹੋਣੀ ਸੀ ਅਸੀਂ 9 ਵਜੇ ਸਤਗੁਰੂ ਜੀ ਦਾ ਪਾਵਨ ਸਰੂਪਾ ਸੇਵਾ ਕਰਕੇ ਅਖੰਡ ਪਾਠ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦੁਆਰਾ ਸਾ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸਰਕਾਰ ਕਮੇਟੀ ਪਹੁੰਚਿਆ ਗੁਰਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਨ ਲੈ ਗਏ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਿਸ ਹੈ ਥਾਣਾ ਲੋਪੋਕੇ ਆ ਹੁਣ ਕੱਕੜੀ ਚੌਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਤਨਾ ਕਰਮ ਕੀਤਾ ਹੈ ਇਹ ਮਾਰੀ ਮੋਟੀ ਘਟਨਾ ਨਹੀਂ ਬੜੀ ਮਾਰੀ ਘਟਨਾ ਹੋਈ ਆ ਬੜੀ ਠੇਸ ਪਹੁੰਚਣ ਵਾਲੀ ਘਟਨਾ ਹੋਈ ਆ ਅਸੀਂ ਜਿਹੜੋ ਅਰਦਾਸ ਕੀਤੀ ਗੁਰਗ੍ਰੰਥ ਸਾਹਿਬ ਦੇ ਤਰਨਾ ਜੀ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਆਈ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਢਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਜੇ ਲੱਗਿਆ ਤੇ ਸੱਚੇ ਪਾਤਸ਼ਾਹ ਸਾਨੂੰ ਮaaf ਕਰ ਦਿਓ ਤੇ ਜੇ ਇਹ ਕਿਤੇ ਦੱਸ ਦਿੰਦੇ ਸਾਨੂੰ ਉਸ ਦੋਸਤ ਨੂੰ ਫੜ ਲੈਂਦੇ ਕੋਲ ਆ ਤੇ ਜੋ ਤੇਰੇ ਸਿੱਖਾਂ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਕਿ ਉਹਨੂੰ ਲਿਆਓ ਸਾਡੇ ਸਾਹਮਣੇ ਅਸੀਂ ਜੋ ਕਰਮਾਂ ਨੂੰ ਸੋਧਾ ਲਾਉਂਦੇ ਕਹਿੰਦੇ ਸੋਧਾ ਲਾਇਆ ਪਰਚਾ ਹੋ ਜਾਣਾ ਸੀ ਮੈਂ ਬਚਣ ਕੀਤਾ ਮਾ ਉਸੀ ਸਾਡੇ ਸਾਹਮਣੇ ਲਿਆ ਦਿਓ ਮੈਂ ਸੌਦਾ ਲਾਉਂਗਾ ਪਰਚਾ ਮਿਆਲਦੇ ਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਨਾਲ ਭਾਵਨਾ ਸੀ ਜੋ ਗੁਰੂ ਨਾਲ ਸਾਡੀ ਨੇੜਤਾ ਸੀ ਕੇਵਲ ਤੇ ਕੇਵਲ ਅਸੀਂ ਪੈਸੇ ਇਕੱਠੇ ਕਰਨ ਨਹੀਂ ਬੈਤੇ ਸਾਡੀ ਗੁਰੂ ਨਾਲ ਪਿਆਰ ਵੀ ਆ ਤੇ ਸਾਨੂੰ ਸਿੱਖ ਜਗਤ ਨੂੰ ਇਹ ਬੇਨਤੀ ਵੀ ਆ ਭਾਈ ਜਿੰਨੇ ਅਸੀਂ ਘਰਾਂ ਦੇ ਵਿੱਚ ਅਸੀਂ ਕਹਿੰਦੇ ਭਈਏ ਪਹਜਾਓ ਤੇ ਪੰਜਾਬ ਬਚਾਓ ਆ ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨੇ ਪੱਠੇ ਪਾਉਣ ਵਾਲੇ ਰੱਖਿਆ ਸਾਡੀਆਂ ਹੱਡੀਆਂ ਟੁੱਟ ਗਈਆਂ ਤੇ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ ਅਖੰਡਪਾਰ ਸਾਹਿਬ ਰੱਖੇ ਭਈਏ ਅੰਦਰਾਂ ਚ ਗੋਏ ਫਿਰਦੇ ਆ ਭਈਏ ਨੰਗੇ ਪੈਰੀ ਗੋਏ ਨਾਲ ਲਿਬੜੇ ਪੈਰ ਚ ਗੋਏ ਫਿਰਦੇ ਆ ਜਿੱਦੋਂ ਦੀ ਮਰਜ਼ੀ ਕਿਸੇ ਨੇ ਮੂੰਹ ਚੁੱਕਿਆ ਕੋਈ ਮਰਿਆਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰਾ ਕੋਈ ਘਟਨਾ ਕਰਮ ਇਸੇ ਕਰਕੇ ਹੋਇਆ ਜੇ ਇਹ ਮੈਨੂੰ ਪਰਿਵਾਰ ਤੇ ਨਮਾਗੇ 3:30 ਵਜੇ 4 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਹੈ ਕਿ ਇਹਨਾਂ ਨੇ ਸਾਰੇ ਘਤਨਾ ਕਰਮ ਨੂੰ ਲਕਾਇਆ ਤੇ ਜੇ ਉਹ ਸਿੰਘ ਮੈਨੂੰ ਨਾ ਦੱਸਦਾ ਇਹ ਸਾਰੀ ਗੱਲ ਲੁਕ ਜਾਣੀ ਸੀ ਤੇ ਇਹਦਾ ਦੇਣ ਕਿਨੇ ਦੇਣਾ ਸੀ ਅਸੀਂ ਕਾਰਵਾਈ ਦੀ ਮੰਗ ਕਰਦੇ ਅਸੀਂ ਕਾਰਵਾਈ ਦੀ ਗੱਲ ਮੰਗੇ ਕਰਦੇ ਕਿ ਇਹਨਾਂ ਦੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਦੋ ਇਹਨਾਂ ਦੇ ਵੱਲ ਦੀ ਕਾਰਵਾਈ ਆ ਉਹ ਭਈਏ ਤੇ ਨਹੀਂ ਹੋਵੇ ਪਰਚਾ ਕੀਤਾ ਇਹਨਾਂ ਪਰਚਾ ਕੀਤੇ ਆ ਕਿੰਨ ਬੰਦੇ ਕੀਤੇ ਇੱਕ ਉਹਨਾਂ ਦਾ ਭਈਆ ਵੀ ਕੀਤਾ ਚਾਰ ਬੰਦੇ ਕੀਤੇ ਆ ਕੀ ਕਾਰਵਾਈ ਕੀਤੀ ਗਈ ਜਗਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਕਾਠਨ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ ਰਾਜੂ ਨਾਲ ਦਾ ਬੰਦਾ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਬਾ ਜੁਤੀ ਸੋਟਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੋਪੋ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈੱਡ ਗਰੰਤੀ ਸਤਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਜਾਂ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਹਮੇ ਵਿੱਚ ਲਿਆ ਰਹੇ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮਕਦਮਾ ਜਿਹੜਾ ਕੀਤਾ ਹੈ ਮਕਦਮਾ 295A 202 IPC ਜਿਹੜੀ ਜਿਹੜਾ ਹੁਣ ਨਵਾਂ BNS ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕਰੀ 14 ਜੁਲ ਹਾਂਜੀ 14 ਜੁਲ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫ਼ਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹ ਕਾਰਵਾਈ ਕਰਾਂਗੇ